ਪੰਜਾਬ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਅੱਜ, ਕਿਹੜੇ ਮਸਲੇ 'ਚ ਤੁਸੀਂ ਇਕੱਠੇ ਹੋ?
ਅਸੀਂ ਜੀ ਗੇਟ ਨੰਬਰ ਇੱਕ ਸੌ ਪਚਾਨਵੇਂ ਤਾਰ ਤੋਂ ਪਾਰ ਦੋਨਾਂ ਤ- ਤੇਲੂਮਲ ਵਾਲੀ ਜ਼ਮੀਨ ਦੇ ਸਬੰਧ ਵਿੱਚ ਅੱਜ ਇੱਕ ਮੀਟਿੰਗ ਕੀਤੀ ਹੈ, ਜੋ ਕਿ ਸਰਕਾਰ ਨੇ ਪਿਛਲੀ ਬੋਲੀ ਕਰਨੀ ਸੀ ਤੇ ਉਹ ਜ਼ਮੀਨ ਦੇ ਪੈਸੇ ਤੁਰਾਉਣੇ ਸੀ, ਜੋ ਕਿ ਅੱਜ ਤੱਕ ਜ਼ਿਲ੍ਹਾ ਪ੍ਰਸ਼ਾਸਨ ਨੇ ਕਿਹੜਾ ਫਿਰੋਜ਼ਪੁਰੋਂ ਲਾਰੇ ਲਾ ਕੇ ਤੇ ਉਹਨੂੰ ਪੈਂਡਿੰਗ ਰੱਖਿਆ ਹੋਇਆ ਤੇ ਪੈਸੇ ਨਹੀਂ ਤਰਵਾ ਰਿਹਾ ਸਰਕਾਰ ਦੇ ਖਾਤੇ ਦੇ ਵਿੱਚ। ਅਸੀਂ ਅਠਾਰਾਂ ਤਰੀਕ ਨੂੰ ਦਿਨ ਬੁੱਧਵਾਰ ਗਿਆਰਾਂ ਵਜੇ ਰਾਈਟ ਟਾਈਮ ਡੀਸੀ ਦਫ਼ਤਰ ਫਿਰੋਜ਼ਪੁਰ ਦਾ ਘਿਰਾਓ ਕਰਾਂਗੇ ਔਰ ਐਸਡੀਐਮ ਫਿਰੋਜ਼ਪੁਰ ਨੂੰ। ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇਕਰ ਸਾਡੇ ਇਹ ਪੈਸੇ ਨਹੀਂ ਤਰਵਾਏ ਜਾਂਦੇ, ਜਿਹੜੇ ਅਸੀਂ ਸਰਕਾਰ ਜ਼ਮੀਨ ਅ, ਜ਼ਮੀਨ ਦੇ ਸਰਕਾਰ ਨੂੰ ਦੇ ਕੇ ਤੇ ਉਹ ਠੇਕੇ ਚਗੱਤੇ ਤੇ ਬੋਲੀ ਕਰਕੇ ਤੇ ਉਹ ਜ਼ਮੀਨ ਨੂੰ ਅਸੀਂ ਵਾਹੁਣਾ ਚਾਹੁੰਦੇ ਹਾਂ। ਇਹ ਪਰਿਵਾਰ ਨੇ ਜਿਹੜੇ ਗਰੀਬ ਨੇ, ਜਿਨ੍ਹਾਂ ਦੀ ਪਹਿਲਾਂ ਜ਼ਮੀਨਾਂ ਕੱਟੀਆਂ ਹੋਈਆਂ ਸੀ, ਜ਼ਮੀਨਾਂ ਕੜੀਆਂ, ਇਹ ਪਹਿਲੇ ਆਬਾਦਕਾਰ ਨੇ ਔਰ ਇਹ ਜ਼ਮੀਨ ਅ, ਅ, ਇਹ ਉਹ ਪਿੰਡਾਂ ਦੇ ਵਸਨੀਕ ਨੇ। ਔਰ ਅਸੀਂ ਬੇਨਤੀ ਸਰਕਾਰ ਨੂੰ ਕਰਨੇ ਹਾਂ, ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਨੂੰ, ਔਰ ਅਸੀਂ ਜਿਹੜਾ ਅਠਾਰਾਂ ਤਰੀਕ ਨੂੰ ਧਰਨਾ ਲਾ ਕੇ ਉੱਥੇ ਡੀਸੀ ਦਫ਼ਤਰ ਤੇ ਬੈਠਾਂਗੇ। ਜੇਕਰ ਸਾਨੂੰ ਅੱਗੇ ਦੀ ਰਣਨੀਤੀ ਬਣਾਉਣੀ ਪਈ ਤੇ ਉੱਥੇ ਪੱਕਾ ਮੋਰਚਾ ਵੀ ਲਗਾਇਆ ਜਾ ਸਕਦਾ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਬੁੱਧਵਾਰ ਆਉਣ ਤੋਂ ਪਹਿਲਾਂ ਪਹਿਲਾਂ ਅਠਾਰਾਂ ਤਰੀਕ ਨਾਲ ਸਾਡੇ ਨਾਲ ਮੀਟਿੰਗ ਕੀਤੀ ਜਾਵੇ ਜਾਂ ਫਿਰ ਸਾਡੇ ਪੈਸੇ ਤਰਾਏ ਜਾਣ ਐਸਡੀਐਮ ਨੂੰ ਕਹਿ ਕੇ ਤਹਿਸੀਲਦਾਰ ਦੇ ਖਾਤੇ ਦੇ ਵਿੱਚ ਜਿਹੜੇ ਤਾਰਨੇ ਆ, ਤੇ ਸਾਨੂੰ ਜ਼ਮੀਨ ਦੇ ਵਿੱਚ ਵਾੜਿਆ ਜਾਵੇ। ਤੇ ਔਰ ਦੂਜੀ ਇਹ ਬੇਨਤੀ, ਜਿਹੜੇ ਦੂਜੀ ਪਾਰਟੀ ਏ ਜਿਹੜੀ ਵਿੱਚ ਉਹ ਜ਼ਮੀਨ ਦੇ ਨਜਾਇਜ਼ ਤੌਰ ਤੇ ਕਬਜ਼ੇ ਕਰਨ ਨੂੰ ਅ, ਉਹ ਭੱਜੇ ਹੋਏ ਹਨ, ਉਹਨੂੰ ਵਿੱਚ ਬੀਜ ਰਹੇ ਹਨ, ਉਹਨਾਂ ਨੂੰ ਬੰਦ ਕਰਾਇਆ ਜਾਵੇ ਬੀਐਸਐਫ ਨੂੰ ਕਹਿ ਕੇ, ਗੇਟ ਨੰਬਰ ਇੱਕ ਸੌ ਪਚਾਨਵੇਂ, ਇੱਕ ਸੌ ਪਚਵੰਜਾ ਬਟਾਲੀਅਨ ਸੀਓ ਖਿਆਈ ਮਹਿਲ ਸਿੰਘ ਵਾਲਾ।
ਤੁਸੀਂ ਨ- ਜੇ ਤੁਹਾਡੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਬੁੱਧਵਾਰ ਨੂੰ ਪੱਕਾ ਧਰਨਾ ਲਾਓਗੇ, ਉੱਥੇ ਬੈਠੋਗੇ?
ਅਸੀਂ ਉੱਥੇ ਜੇਕਰ ਸਾਡੀ ਉਦੋਂ ਡੀਸੀ ਨਹੀਂ ਪ੍ਰਸ਼ਾਸਨ ਸਾਡੀ ਸੁਣਦਾ ਜਾਂ ਸਰਕਾਰ ਨਾਲ ਸਾਡੀ ਮੀਟਿੰਗ ਨਹੀਂ ਕਰਾਉਂਦਾ ਉੱਪਰ ਪੰਜਾਬ ਸਰਕਾਰ ਨਾਲ, ਤੇ ਅਸੀਂ ਫਿਰ ਪੱਕਾ ਮੋਰਚਾ ਲਾ ਕੇ ਵੀ ਬੈਠ ਸਕਦੇ ਹਾਂ, ਲੰਮਾ ਟਾਇਰ ਵੀ, ਜਦੋਂ ਤੱਕ ਸਾਡੀ ਇਹ ਜ਼ਮੀਨ ਦੇ ਪੈਸੇ ਨਹੀਂ ਤਰਵਾਏ ਜਾਂਦੇ।
ਤੇ ਤੁਸੀਂ ਮੰਗ ਪੱਤਰ ਦਿੱਤਾ ਹੈ?
ਅਸੀਂ ਪਹਿਲਾ ਮੰਗ ਪੱਤਰ ਅੱਜ ਹਫ਼ਤਾ ਹੋ ਗਿਆ, ਅ, ਪੰਜ ਦਿਨ ਹੋ ਗਏ ਨੇ ਅਸੀਂ ਦਿੱਤੇ ਹੋਏ ਨੇ, ਸੱਤ ਦਿਨ। ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ, ਉਹਨਾਂ ਨੂੰ ਜਾਣੂ ਕਰਾ ਕੇ ਆਏ, ਡਿਪਟੀ ਕਮਿਸ਼ਨਰ ਦੀਪ ਸਿੰਘ ਸੇਨਾ ਨੂੰ। ਤੇ ਅਸੀਂ ਬੇਨਤੀ ਕਰਨੇ ਆ ਸਰਕਾਰ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ, ਇਹ ਕਿਹੜੀ ਸਾਡੀ ਗੱਲ ਵੱਲ ਧਿਆਨ ਦੇ ਕੇ ਅਸੀਂ ਪੈਸੇ ਦੇ ਕੇ ਜ਼ਮੀਨ ਸਰਕਾਰ ਤੋਂ ਕਿਹੜੀ ਲੈਣਾ ਚਾਹੁੰਦੇ ਆ। ਦੂਜੀ ਕਿਹੜੀ ਪਾਰਟੀ ਏ, ਕਿਹੜੇ ਭੂ ਮਾਫੀਆ ਉੱਤੇ ਕਬਜ਼ਾ ਕਰਕੇ ਬੈਠੇ ਹਨ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਉਹਨਾਂ ਨੂੰ ਖਦੇੜਿਆ ਜਾਵੇ। ਅੱਗੇ ਵੀ ਸਰਕਾਰ ਉਹਨਾਂ ਨੂੰ ਬਾਹਰ ਕੱਢਦੀ ਰਹੀ ਏ ਔਰ ਜਾ ਕੇ ਕਬਜ਼ੇ ਵੀ ਲੈਂਦੀ ਰਹੀ ਤੇ ਜਾਂ ਫਿਰ ਕਬਜ਼ਾ ਲਿਆ ਜਾਵੇ ਉੱਥੇ।
ਇਹ ਤੁਸੀਂ ਬੁੱਧਵਾਰ ਧਰਨੇ ਕਰਨ ਅੱਜ ਮੀਟਿੰਗ ਕੀਤੀ ਸੀ?
ਅਸੀਂ ਬੁੱਧਵਾਰ ਦੇ ਧਰਨੇ ਕਾਰਨ ਅੱਜ ਪਿੰਡ ਪੰਬਾ ਹਾਜੀ ਵਿਖੇ ਅਸੀਂ ਅੱਜ ਪੰਜਾਂ ਪਿੰਡਾਂ ਦੇ ਲੋਕਾਂ ਨੇ ਔਰ ਪਰਿਵਾਰਾਂ ਸਮੇਤ ਅਸੀਂ ਇੱਥੇ ਮੀਟਿੰਗ ਕੀਤੀ ਔਰ ਪਰਿਵਾਰ ਆਪਣੇ ਆਪਣੇ ਬੱਚੇ, ਬੀਬੀਆਂ, ਭੈਣਾਂ, ਭਰਾ ਸਾਰਿਆਂ ਨੂੰ ਲੈ ਕੇ ਉੱਥੇ ਅਠਾਰਾਂ ਤਰੀਕ ਨੂੰ ਡੀਸੀ ਦਫ਼ਤਰ ਫਿਰੋਜ਼ਪੁਰ ਪਹੁੰਚਣਗੇ।
ਠੀਕ ਹੈ।
ਹਾਂਜੀ।